ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Charcha news ਚੈਨਲ ਤੇ ਮੈਂ ਤਵਲੀਨ ਤੁਹਾਡਾ ਸਵਾਗਤ ਕਰਦੀ ਹਾਂ। ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਦਿਲਜੀਤ ਦਿਲੂਮਨਾਟੀ ਦੇ ਫਾਈਨਲ ਟੂਰ ਜਿਹੜਾ ਉਹ ਲੁਧਿਆਣੇ ਦੇ ਵਿੱਚ ਕਰ ਰਹੇ ਨੇ ਤੇ ਉਹ ਹੁਣ ਲੁਧਿਆਣੇ ਦੇ ਵਿੱਚ ਪਹੁੰਚ ਗਏ ਨੇ ਤੇ ਲੁਧਿਆਣੇ ਪਹੁੰਚਦੇ ਹੀ ਸਭ ਤੋਂ ਪਹਿਲਾਂ ਉਹ ਮਨੁੱਖਤਾ ਦੀ ਸੇਵਾ ਦੇ ਵਿੱਚ ਆਏ ਨੇ ਤੇ ਇੱਥੇ ਆਂਦੇ ਹੀ ਸਭ ਤੋਂ ਪਹਿਲਾਂ ਉਹ ਇੱਧਰ ਦੇ ਮੈਂਬਰਸ ਨਾਲ ਮਿਲੇ ਨੇ ਤੇ ਉੱਥੇ ਹੀ ਗੱਲ ਕੀਤੀ ਜਾਵੇ ਤਾਂ ਇੱਕ ਡਾਕਟਰ ਦੀ ਉਹਨਾਂ ਨੇ ਸ਼ਰਟ ਤੇ ਸਿਗਨੇਚਰ ਵੀ ਦਿੱਤੇ ਆਪਣੇ। ਤੇ ਹੁਣ ਅਸੀਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਸਰ ਇਹ ਦੱਸੋ ਕਿ ਉਹਨਾਂ ਨੇ ਬਿਲਕੁਲ ਤੁਹਾਡੇ ਦਿਲ ਦੇ ਕੋਲ ਆਪਣੇ ਸਿਗਨੇਚਰ ਦਿੱਤੇ ਆ ਤੇ ਕਿੱਦਾਂ ਦਾ ਲੱਗ ਰਿਹਾ?
ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਤਲਬ ਸ਼ਬਦ ਹੀ ਨਹੀਂ ਰਹੇ ਤੇ ਦਿਲਜੀਤ ਦੇ ਨੇ ਦਿਲ ਤੇ ਸਾਈਨ ਕੀਤੇ ਨੇ ਐਂਡ ਸਭ ਤੋਂ ਕੀਮਤੀ ਸਾਈਨ, ਜਿਹੜੀ ਸਾਡੀ ਸਭ ਤੋਂ ਕੀਮਤੀ ਚੀਜ਼ ਹੁੰਦੀ ਹੈ, ਤੇ ਦਿਲ ਬਾਗ-ਬਾਗ ਹੋ ਗਿਆ।
ਤੇ ਇਹ ਹੁਣ ਤੁਸੀਂ ਸ਼ਰਟ ਨੂੰ ਸਾਂਭ ਕੇ ਰੱਖਣ ਲੱਗੇ ਹੋ?
ਇਹ ਤਾਂ ਕਹਿਣ ਦਾ ਹੈ ਹੀ ਨਹੀਂ, ਇਹ ਤਾਂ ਬਹੁਤ ਲੁਕੋ ਕੇ ਰੱਖਣੀ ਪੈਣੀ ਹੈ, ਬਹੁਤ ਸਾਂਭ ਕੇ ਰੱਖਣੀ ਪੈਣੀ ਹੈ, ਕਿਉਂਕਿ ਫੈਨ ਫੋਲੋਇੰਗ ਇੰਡੀਆ ਹੀ ਨਹੀਂ, ਪੂਰੇ ਵਿਸ਼ਵ 'ਚ ਹੈਗੀ ਹੈ, ਪੂਰੀ ਦੁਨੀਆ 'ਚ ਹੈਗੀ ਹੈ ਤੇ ਇਹ ਤਾਂ ਸਭ ਤੋਂ ਕੀਮਤੀ ਚੀਜ਼ਾਂ 'ਚੋਂ ਇੱਕ ਚੀਜ਼ ਹੋ ਗਈ ਹੁਣ।
ਅੱਛਾ, ਤੁਹਾਡੀ ਕੋਈ ਇੱਛਾ ਵੀ ਸੀਗੀ ਵੈਸੇ ਕਦੇ ਦਿਲਜੀਤ ਨੂੰ ਮਿਲਣ ਦੀ?
ਇਹ ਕੱਲ ਰਾਤੀ ਸੁਪਨੇ 'ਚ ਵੀ ਆਏ ਸੀਗੇ ਐਂਡ ਬਾਈ ਜੀ ਨੇ ਫੋਨ ਕੀਤਾ ਕਿ ਕਹਿੰਦੇ ਕਿ ਡਾਕਟਰ ਸਾਹਿਬ ਅੰਦਰ ਆਇਓ, ਇੱਕ ਤੁਹਾਨੂੰ ਸਰਪ੍ਰਾਈਜ਼ ਦੇਣਾ ਹੈ। ਤਾਂ ਐਦਾਂ ਵੀ ਲੱਗ ਰਿਹਾ ਸੀ ਕਿ ਹਜੇ ਵੀ ਸੁਪਨਾ ਹੀ ਚੱਲਦਾ ਪਿਆ।
ਅੱਛਾ, ਤੇ ਹੋਰ ਕੀ ਹੋਇਆ ਅੱਜ?
ਪਹਿਲੀ ਗੱਲ ਤਾਂ ਮਤਲਬ ਐਦਾਂ ਲੱਗਿਆ ਕਿ ਸਾਡੇ ਵਿੱਚੋਂ ਹੀ ਨੇ ਉਹ, ਕਿਉਂਕਿ ਇੰਨੇ ਜ਼ਮੀਨ ਨਾਲ ਜੁੜੇ ਬੰਦੇ ਐਂਡ ਇੰਨੀ ਪਵਿੱਤਰ ਜਗ੍ਹਾ ਤੇ ਆਏ ਤੇ ਐਂਡ ਸਾਰਿਆਂ ਨੂੰ, ਮਰੀਜ਼ਾਂ ਨੂੰ, ਬੱਚਿਆਂ ਨੂੰ ਇੰਨੀ ਪਿਆਰ ਨਾਲ ਮਿਲਦੇ ਪਏ ਸੀਗੇ, ਡਾਕਟਰਾਂ ਦਾ ਬਹੁਤ ਜ਼ਿਆਦਾ ਕਰ ਰਹੇ ਸੀਗੇ ਤੇ ਜਿੱਦਾਂ ਹੀ ਉਹਨਾਂ ਨੇ ਮਿਲੇ, ਬਸ ਦਿਲ ਖੁਸ਼ ਹੋ ਗਿਆ।
ਕੀ ਗੱਲਬਾਤ ਹੋਈ ਤੁਹਾਡੇ ਨਾਲ?
ਉਹਨਾਂ ਨੇ ਇਹ ਕਿਹਾ ਇੱਦਾਂ ਹੀ ਕੰਮ ਆਪਣਾ ਵਧੀਆ ਕੰਮ ਰੱਖੋ, ਆਪਾਂ ਸਾਰੇ ਆਪਣੇ ਕਰਮਾਂ 'ਚ ਲੱਗੇ ਹੋਏ ਆ, ਉਹ ਆਪਣੇ ਕਰਮ 'ਚ ਲੱਗੇ ਹੋਏ ਆ, ਅਸੀਂ ਆਪਣੇ ਕਰਮਾਂ 'ਚ ਲੱਗੇ ਆ, ਇੱਦਾਂ ਹੀ ਵਧੀਆ ਦੁਨੀਆ ਚੱਲਦੀ ਰਹੇ, ਇਹ ਚੀਜ਼ ਹੈਗੀ ਹੈ।
ਕਿਹਨਾਂ ਕਿਹਨਾਂ ਨੂੰ ਮਿਲੇ ਇੱਥੇ ਆ ਕੇ ਉਹ ਸਾਰਾ?
ਸਭ ਤੋਂ ਪਹਿਲਾਂ ਤਾਂ ਸਾਰੇ ਪਰਿਵਾਰ ਨੂੰ ਮਿਲੇ, ਜਿਹੜਾ ਮਨੁੱਖਤਾ ਦਾ ਇੰਨਾ ਵੱਡਾ ਪਰਿਵਾਰ ਹੈ, ਸਾਰੇ ਮਰੀਜ਼ਾਂ ਨੂੰ ਚੰਗੀ ਤਰੀਕੇ ਨਾਲ ਮਿਲੇ, ਉਹਨਾਂ ਨੂੰ ਦੇਖਿਆ, ਕਹਾਣੀਆਂ ਸੁਣੀਆਂ, ਬੱਚਿਆਂ ਨੇ ਉਹਨਾਂ ਨੂੰ ਗਿਫਟ ਦਿੱਤੇ, ਜਿੱਦਾਂ ਉਹਨਾਂ ਦੀ ਡਰਾਇੰਗ ਬਣਾਈਆਂ ਹੋਈਆਂ ਸੀਗੀਆਂ, ਬਾਈ ਜੀ ਨੇ ਦਿਖਾਇਆ। ਉਹਨਾਂ ਨੇ ਇਹ ਵੀ ਦੱਸਿਆ ਕਿ ਉਹ ਕਾਫੀ ਦੇਰ ਤੋਂ ਉਹਨਾਂ ਦੇ ਪਰਿਵਾਰ, ਬਾਈ ਜੀ ਨੇ ਦੱਸਿਆ ਕਿ ਉਹਨਾਂ ਦੇ ਪਰਿਵਾਰ ਮਨੁੱਖਤਾ ਦੀ ਸੇਵਾ ਨਾਲ ਜੁੜਿਆ ਹੋਇਆ ਹੈ, ਹੁਣ ਤੋਂ ਨਹੀਂ, ਜਦ ਤੋਂ ਇੱਥੇ ਨੀਂਹ ਪੱਥਰ ਰੱਖਿਆ ਗਿਆ 2017 ਤੋਂ, ਤਦ ਤੋਂ ਇਹ ਜੁੜੇ ਨੇ ਉਹਨਾਂ ਦਾ ਪੂਰਾ ਪਰਿਵਾਰ। ਅੱਜ ਉਹਨਾਂ ਨੂੰ ਆਉਣ ਦਾ ਮੌਕਾ ਮਿਲਿਆ ਤੇ ਬਹੁਤ ਹੀ ਵਧੀਆ ਲੱਗਿਆ।
ਅੱਛਾ, ਤੇ ਸ਼ੋਅ ਨੂੰ ਲੈ ਕੇ ਤੁਸੀਂ ਕਿੰਨਾ ਕੁ ਐਕਸਾਈਟਿਡ ਹੋ?
ਬਹੁਤ ਹੀ ਜ਼ਿਆਦਾ। ਉਹ ਸੀਗਾ ਰਾਤੀ ਕਿ ਆਪਾਂ ਨੂੰ ਜਿੱਦਾਂ ਟਿਕਟ ਅੱਗੇ ਵਾਲੀ ਨਹੀਂ ਮਿਲ ਪਾਈ ਸੀਗੀ, ਪਤਾ ਨਹੀਂ ਹੁਣ ਦੇਖ ਪਾਵਾਂਗੇ ਰਾਤੀ ਨਹੀਂ, ਬਟ ਇੱਦਾਂ ਦਾ ਸਰਪ੍ਰਾਈਜ਼ ਤਾਂ ਹਜੇ ਵੀ ਇੱਦਾਂ ਮੈਂ ਬਾਰ-ਬਾਰ ਕਹਿ ਰਿਹਾ ਕਿ ਇੱਦਾਂ ਲੱਗ ਰਿਹਾ ਸੁਪਨਾ ਹੈਗਾ।
ਜਾਉਂਗੇ ਅੱਜ ਸ਼ੋਅ ਤੇ?
ਪੱਕਾ ਜੀ, ਉਹ ਤਾਂ ਕਹਿਣ ਦੀ ਗੱਲ ਹੀ ਨਹੀਂ, ਬਸ ਇਹਦੇ ਬਾਅਦ ਮਰੀਜ਼ ਥੋੜ੍ਹੇ ਜਿਹੇ ਦੇਖ ਕੇ ਉੱਥੇ ਜਾਣਾ ਹੈ।
ਉੱਥੇ ਹੀ ਜਾ ਰਹੇ ਹੋ। ਤੇ ਅੱਛਾ ਮੈਮ, ਤੁਸੀਂ ਦੱਸੋ ਕਿ ਤੁਹਾਨੂੰ ਕਿੰਨੀ ਕੁ ਐਕਸਾਈਟਮੈਂਟ ਹੋ ਰਹੀ ਹੈ?
ਬਹੁਤ ਜ਼ਿਆਦਾ ਐਕਸਾਈਟਿਡ ਹੈ। Ludhiana, ਪੂਰਾ ਪੰਜਾਬ, Ludhiana, ਅਸੀਂ ਸਾਰੇ ਪ੍ਰਾਊਡ ਹੈ ਦਿਲਜੀਤ ਪਾਜੀ ਦੀ। ਮੈਂ ਵੀ ਸਾਈਨ ਲਿੱਤਾ ਪਾਜੀ ਤੋਂ।
ਤੁਸੀਂ ਵੀ ਸਾਈਨ?
ਹਾਂ।
ਅੱਛਾ, ਤੇ ਕਿੱਦਾਂ ਦਾ ਲੱਗਿਆ ਦਿਲਜੀਤ ਸਰ ਨੂੰ ਮਿਲ ਕੇ?
ਬਹੁਤ ਬਹੁਤ ਵਧੀਆ, ਬਹੁਤ ਹੀ ਚੰਗੇ ਇਨਸਾਨ ਨੇ, ਇੱਕਦਮ ਦਿਲ ਤੋਂ, ਇੱਕਦਮ ਪਿਓਰ ਹਾਰਟਡ, ਬਹੁਤ ਹੀ ਚੰਗੀ ਤਰ੍ਹਾਂ ਸਾਰਿਆਂ ਨਾਲ ਮਿਲੇ, ਛੋਟੇ ਵੱਡੇ ਸਾਰਿਆਂ ਨਾਲ, ਬਹੁਤ ਹੀ ਚੰਗਾ ਲੱਗਿਆ।
ਅੱਛਾ, ਤੇ ਤੁਸੀਂ ਅੱਜ ਸ਼ੋਅ ਤੇ ਜਾ ਰਹੇ ਹੋ?
ਹਾਂਜੀ ਬਿਲਕੁਲ, I am very excited.
ਬਹੁਤ ਜ਼ਿਆਦਾ ਐਕਸਾਈਟਿਡ ਹੋ।
ਹਾਂਜੀ, ਇਸ ਤੋਂ ਬਿਹਤਰ ਤਾਂ ਹੋ ਨਹੀਂ ਸਕਦੀ ਨਿਊ ਈਅਰ ਈਵ ਦੀ ਸੈਲੀਬ੍ਰੇਸ਼ਨ।
ਅੱਛਾ ਚਲੋ, ਹਾਂਜੀ। ਤੇ ਨਿਊ ਈਅਰ ਈਵ ਤੇ ਸਪੈਸ਼ਲੀ ਇਸ ਵਾਰ ਉਹ ਇੱਧਰ ਨੇ ਤੇ ਕੁਝ ਕਿੱਦਾਂ ਲੱਗ ਰਿਹਾ, ਸਪੈਸ਼ਲ ਕੀ ਲੱਗ ਰਿਹਾ ਤੁਹਾਨੂੰ ਕਿੱਦਾਂ?
ਬਸ ਇਹੀ ਰਿਕੁਐਸਟ ਹੈ ਕਿ ਹਰ ਸਾਲ ਇੱਦਾਂ ਹੀ ਸਾਡਾ ਨਿਊ ਈਅਰ ਈਵ ਹੋਏ, ਦਿਲਜੀਤ ਭਾਜੀ ਕਨਸਰਟ ਕਰੇ ਸਾਡੇ ਲੁਧਿਆਣੇ 'ਚ।
ਜਿੱਦਾਂ ਕਿ ਅਜੇ ਗੱਲਬਾਤ ਕੀਤੀ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਲੋਕਾਂ ਦੇ ਵਿੱਚ ਐਕਸਾਈਟਮੈਂਟ ਜਿਹੜੀ ਆ ਉਹ ਦੇਖਣ ਨੂੰ ਮਿਲ ਰਹੀ ਹੈ। ਤੇ ਉੱਥੇ ਹੀ ਦਿਲਜੀਤ ਦੀ ਗੱਲ ਕੀਤੀ ਜਾਵੇ ਤਾਂ ਉਹ ਲੁਧਿਆਣੇ ਦੇ ਵਿੱਚ ਆਂਦੇ ਹੀ ਸਭ ਤੋਂ ਪਹਿਲਾਂ ਇਸ ਸਮੇਂ ਮਨੁੱਖਤਾ ਦੀ ਸੇਵਾ ਦੇ ਵਿੱਚ ਆਏ ਨੇ ਤੇ ਇਸ ਤੋਂ ਬਾਅਦ ਹੁਣ Diljit Dosanjh ਦਾ ਕਨਸਰਟ ਹੋਣ ਜਾ ਰਿਹਾ ਹੈ। ਤੇ ਇੱਦਾਂ ਦੀ ਹੋਰ ਵਧੇਰੀ ਜਾਣਕਾਰੀ ਲਈ ਸਾਡੇ ਨਾਲ ਬਣੇ ਰਹੋ ਚਰਚਾ ਨਿਊਜ਼ ਚੈਨਲ ਤੇ। ਮੈਂ ਤਵਲੀਨ ਕੌਰ, ਕੈਮਰਾਮੈਨ ਰੋਹਿਤ ਦੇ ਨਾਲ।